ਕਿਸਾਨ ਦੋਸਤੋ, ਪਿਛਲੇ ਦਿਨੀ 15 ਅਗਸਤ ਵਾਲੇ ਦਿਨ ਪੂਰੇ ਭਾਰਤ ਦੇ ਵਿੱਚ ਕਿਸਾਨਾਂ ਨੇ ਜੋ ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਵੱਲੋਂ ਦਿੱਤਾ ਗਿਆ ਪ੍ਰੋਗਰਾਮ ਸੀ ਟਰੈਕਟਰ ਮਾਰਚ ਦਾ, ਤੇ ਉਹ ਜਿਹੜੇ ਤਿੰਨ ਕਾਲੇ ਕਾਨੂੰਨ ਜਿਹੜੇ ਪੁਲਿਸ ਨੂੰ ਅੰਨੀਆਂ ਤਾਕਤਾਂ ਦੇਣ ਵਾਸਤੇ, ਅੰਦੋਲਨਕਾਰੀਆਂ ਨੂੰ ਦਬਾਉਣ ਵਾਸਤੇ, ਮਨਮਾਨੀਆਂ ਕਰਨ ਵਾਸਤੇ ਉਹ ਬਣਾਏ ਗਏ ਕਾਨੂੰਨ ਸੀ, ਉਹਨਾਂ ਦੀਆਂ ਕਾਪੀਆਂ ਸਾੜੀਆਂ ਗਈਆਂ ਔਰ ਪੂਰੇ ਭਾਰਤ ਦੇ ਵਿੱਚੋਂ ਪੂਰੀ ਤਾਕਤ ਦੇ ਨਾਲ ਸਾਡੇ ਕਿਸਾਨ ਵੀਰਾਂ ਨੇ ਸਹਿਯੋਗ ਦਿੱਤਾ ਹੈ। ਇਸ ਲਈ ਆਪ ਸਭ ਦਾ ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਇੱਕ ਵਰਕਰ ਦਾ, ਇੱਕ ਇੱਕ ਆਗੂ ਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇਹਨੂੰ ਪ੍ਰੋਗਰਾਮ ਨੂੰ ਸਫਲ ਕੀਤਾ ਹੈ, ਸਭ ਦਾ ਦੋਨਾਂ ਮੋਰਚਿਆਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਦੋਸਤੋ। ਔਰ ਦੂਸਰੀ ਗੱਲ ਦੇਖੋ ਦੋਸਤੋ, ਗੱਲ ਇਹ ਹੈ ਕਿ ਬਹੁਤ ਜਲਦੀ ਆਪਾਂ 31 ਅਗਸਤ ਨੂੰ ਸ਼ੰਭੂ ਤੇ ਖਨੌਰੀ ਦੋਨਾਂ ਮੋਰਚਿਆਂ ਦੇ ਉੱਤੇ ਵੱਡੀ ਗੈਦਰਿੰਗ ਕਰਨਾ, ਵੱਡੇ ਇਕੱਠ ਕਰਨ ਦਾ ਪ੍ਰੋਗਰਾਮ ਉਲੀਕਿਆ ਹੋਇਆ, ਪਹਿਲਾਂ ਦਿੱਤਾ ਹੋਇਆ। ਕੋਸ਼ਿਸ਼ ਹੈ ਕਿ 1-1 ਲੱਖ ਤੋਂ ਉੱਪਰ ਕਿਸਾਨ ਇਹਨਾਂ ਦੋਨਾਂ ਹੀ ਕਿਸਾਨ ਮਹਾਪੰਚਾਇਤਾਂ ਦੇ ਵਿੱਚ ਹਾਜ਼ਰੀ ਭਰਨੀ ਚਾਹੀਦੀ ਹੈ, ਇੱਥੇ ਪਹੁੰਚਣਾ ਚਾਹੀਦਾ ਹੈ। ਉਹਦੇ ਨਾਲ ਨਾਲ ਮੈਂ ਇੱਕ ਗੱਲ ਤੁਹਾਡੇ ਧਿਆਨ 'ਚ ਲਿਆਉਣੀ ਚਾਹਣਾ ਦੋਸਤੋ ਕਿ ਦੇਖੋ, ਮੋਰਚਾ ਚੜ੍ਹਦੀ ਕਲਾ 'ਚ ਚੱਲ ਰਿਹਾ ਹੈ। ਸਰਕਾਰ ਨੂੰ ਤੁਹਾਡੀਆਂ ਮੰਗਾਂ ਦੇ ਉੱਤੇ ਆਪੋਜੀਸ਼ਨ ਸਵਾਲ ਕਰ ਰਹੀ ਹੈ। ਤੁਹਾਡੇ ਅੰਦੋਲਨ ਨੇ ਹਰ ਇੱਕ ਵਿਰੋਧੀ ਧਿਰ ਦੇ ਲੀਡਰ ਨੂੰ ਮਜਬੂਰ ਕਰਤਾ ਕਿ ਤੁਹਾਡੇ ਮੁੱਦਿਆਂ ਤੇ ਬੋਲੇ, ਤੁਹਾਡੇ ਮੁੱਦਿਆਂ ਤੇ ਗੱਲ ਕਰੇ, ਔਰ ਉਹ ਗੱਲ ਕਰ ਰਹੇ ਨੇ। ਇੱਥੋਂ ਤੱਕ ਕਿ ਆਪੋਜੀਸ਼ਨ ਦੇ ਲੀਡਰ ਨੇ ਤਾਂ ਇੱਥੋਂ ਤੱਕ ਵੀ ਕਹਿਣਾ ਪੈ ਗਿਆ ਕਿ ਅਸੀਂ ਇਸੇ ਹੀ ਸਦਨ ਦੇ ਵਿੱਚੋਂ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ। ਇਹ ਬਹੁਤ ਵੱਡੀ ਗੱਲ ਹੈ। ਪਾਰਲੀਮੈਂਟ ਦੇ ਵਿੱਚ ਰਿਕਾਰਡਡ ਆ ਗੱਲਾਂ, ਰਿਕਾਰਡ ਤੇ ਚੜ੍ਹ ਗਈਆਂ ਗੱਲਾਂ, ਜਿਹੜੀਆਂ ਗੱਲਾਂ ਉੱਥੇ ਕਹਾਲੀਆਂ ਇਸ ਅੰਦੋਲਨ ਨੇ। ਸੋ ਮੇਰੇ ਦੋਸਤੋ, ਇਸ ਅੰਦੋਲਨ ਨੂੰ ਹੋਰ ਤਾਕਤ ਦੇ ਨਾਲ ਜਿੱਤ ਤੱਕ ਲਿਜਾਣ ਦੇ ਲਈ ਆਪ ਸਭ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਮੋਰਚੇ ਦੇ ਵਿੱਚ ਗਿਣਤੀ ਵੱਧ ਰਹੀ ਹੈ ਰੋਜ਼, ਲੇਕਿਨ ਆਪ ਸਭ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਪੂਰੀ ਤਾਕਤ ਦੇ ਨਾਲ ਇਸ ਮੋਰਚੇ 'ਚ ਪਹੁੰਚੋ। ਕਿਉਂ ਮੈਂ ਕਹਿ ਰਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਸਾਡੀ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਰੋਡਾਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਕਿਸਾਨ ਬੈਠੇ ਨੇ, ਸੜਕਾਂ ਕੋਈ ਪਾਰਕਿੰਗ ਨਹੀਂ, ਪਹਿਲਾ ਸੰਕੇਤ ਹੈ। ਦੂਜਾ, Punjab ਤੇ ਹਰਿਆਣੇ ਦੇ ਪੁਲਿਸ ਦੇ ਅਧਿਕਾਰੀਆਂ ਨੂੰ, ਪੁਲਿਸ ਮੁਖੀਆਂ ਨੂੰ ਇਹ ਕਿਹਾ ਕਿ ਤੁਸੀਂ ਇਕੱਠੇ ਬੈਠ ਕੇ ਰਣਨੀਤੀ ਬਣਾ ਕੇ ਇਹ ਰਸਤੇ ਨੂੰ ਕਿਵੇਂ ਖੁਲ੍ਹਾਉਣਾ, ਕਿਵੇਂ ਖੋਲ੍ਹਣਾ ਹੈ, ਕਿਸਾਨਾਂ ਨਾਲ ਕਿਵੇਂ ਨਿਪਟਣਾ ਹੈ, ਉਹਦੇ ਲਈ ਆਦੇਸ਼ ਦਿੱਤੇ ਗਏ। ਇੱਕ ਨਾਲ ਇੱਕ ਗੱਲ ਹੋਰ ਵੀ ਕਹੀ ਗਈ ਹੈ ਕਿ ਉੱਥੇ ਦੋਨਾਂ ਹੀ ਪੁਲਿਸ ਅਧਿਕਾਰੀਆਂ ਨੂੰ ਰਾਈਟ ਹੋਏਗਾ ਕਿ ਤੁਸੀਂ ਜਿਵੇਂ ਮਰਜ਼ੀ ਹਾਲਾਤਾਂ ਦੇ ਮੁਤਾਬਕ ਫੈਸਲਾ ਲੈ ਸਕਦੇ ਹੋ, ਕਰ ਸਕਦੇ ਹੋ। ਤੋ ਮੇਰੇ ਦੋਸਤੋ, ਇਹ ਸੰਕੇਤ ਨੇ ਜਿਹੜੇ ਇਹ ਮੋਰਚੇ ਲਈ ਬਹੁਤੇ ਵਧੀਆ ਨਹੀਂ। ਅਸੀਂ ਤਾਂ ਮੰਗ ਇਹ ਕਰਦੇ ਹਾਂ ਕਿ ਇਹ ਖੁੱਲਣ ਗੇਟ ਤੇ ਦੇਸ਼ ਦੇ ਕਿਸਾਨ ਨੂੰ ਦਿੱਲੀ ਆਪਣੀ ਰਾਜਧਾਨੀ ਦੇ ਅੰਦਰ ਆਪਣੇ ਟਰੈਕਟਰਾਂ ਦੇ ਰਾਹੀਂ ਜਾਣ ਦਿੱਤਾ ਜਾਏ। ਕਿਉਂ ਟਰੈਕਟਰ ਕਹਿ ਰਹੇ ਅਸੀਂ? ਸਾਡੀ ਕੋਈ ਜਿੱਦ ਨਹੀਂ। ਇਹਨਾਂ ਟਰੈਕਟਰਾਂ ਦੇ ਵਿੱਚ ਸਾਡੇ ਇਹ ਟਰਾਲੀਆਂ ਘਰ ਨੇ, ਸਾਡਾ ਇਹ 'ਚ ਰਾਸ਼ਨ ਹੈ, ਸਾਨੂੰ ਗਰਮੀ ਤੋਂ ਬਚਾਉਣ ਲਈ, ਸਾਨੂੰ ਬਾਰਿਸ਼ਾਂ ਤੋਂ ਬਚਾਉਣ ਲਈ ਇਹ ਸਾਡੇ ਮਕਾਨ ਨੇ। ਔਰ ਸਰਕਾਰ ਦੇ ਸੁਭਾਅ ਤੋਂ ਅਸੀਂ ਵਾਕਫ ਹਾਂ। ਪਹਿਲਾਂ ਅਸੀਂ 13 ਮਹੀਨੇ ਦਿੱਲੀ ਦੀਆਂ ਬਾਰਡਰਾਂ ਤੇ ਬਹਿ ਕੇ ਦੇਖਿਆ ਹੈ। ਸੋ ਇਸ ਕਰਕੇ ਟਰੈਕਟਰਾਂ ਬਿਨਾਂ, ਟਰਾਲੀਆਂ ਬਿਨਾਂ ਸਾਡਾ ਦਿੱਲੀ ਜਾ ਕੇ ਅੰਦੋਲਨ ਹੋ ਪਾਉਣਾ ਵਾਜਬ ਨਹੀਂ ਹੈ। ਸੋ ਇਸ ਕਰਕੇ ਮੇਰੇ ਦੋਸਤੋ, ਕਿਸੇ ਤਰ੍ਹਾਂ ਦਾ ਵੀ ਆਪਣੇ ਇਹਨਾਂ ਪ੍ਰੋਟੈਸਟਾਂ ਦੇ ਖਿਲਾਫ, ਇਹਨਾਂ ਧਰਨਿਆਂ ਦੇ ਖਿਲਾਫ, ਇਹਨਾਂ ਮੋਰਚਿਆਂ ਦੇ ਖਿਲਾਫ ਪੁਲਿਸ ਕਿਸੇ ਤਰ੍ਹਾਂ ਦਾ ਕੋਈ ਗਲਤ ਸੋਚ ਬਣਾਵੇ ਆਪਦੇ ਮਨ 'ਚ, ਉਦੋਂ ਪਹਿਲਾਂ ਪਹਿਲਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਕਿਸਾਨ ਵੀਰਾਂ ਨੂੰ ਕਿ ਇੱਕ ਵੀ ਕਿਸਾਨ ਹੁਣ ਘਰੇ ਬੈਠਾ ਨਹੀਂ ਰਹਿਣਾ ਚਾਹੀਦਾ। ਜਿਹੜਾ ਵੀ BKU ਏਕਤਾ ਸਿੱਧੂਪੁਰ ਦਾ ਜਾਂ ਕਿਸੇ ਵੀ ਜਥੇਬੰਦੀ ਦਾ, ਮੈਂ ਇਕੱਲੀ BKU ਏਕਤਾ ਸਿੱਧੂਪੁਰ ਦੀ ਗੱਲ ਵੀ ਨਹੀਂ ਕਰਦਾ, ਮੈਂ ਕਹਿੰਦਾ ਕਿ ਜਿਹੜੀ ਵੀ ਜਥੇਬੰਦੀ ਇਸ ਮੋਰਚੇ ਨਾਲ ਜੁੜੀ ਆ ਜਾਂ ਜਿਹੜਾ ਵੀ ਕਿਸਾਨ ਮਹਿਸੂਸ ਕਰਦਾ ਕਿ MSP ਦੀ ਗਰੰਟੀ ਦਾ ਕਾਨੂੰਨ ਮਿਲਣਾ ਚਾਹੀਦਾ ਹੈ, C2+50 ਨਾਲ ਫਸਲ ਦਾ ਭਾਅ ਮਿਲਣਾ ਚਾਹੀਦਾ ਹੈ, ਕਿਸਾਨ ਦੀ ਕਰਜ਼ ਮੁਕਤੀ ਹੋਣੀ ਚਾਹੀਦੀ ਹੈ, ਮਜ਼ਦੂਰਾਂ ਨੂੰ ਘੱਟੋ ਘੱਟ 200 ਦਿਨ ਨਰੇਗਾ 'ਚ ਕੰਮ ਮਿਲਣਾ ਚਾਹੀਦਾ ਹੈ, ਜਿਹੜੇ ਲੋਕ ਇਹ ਚਾਹੁੰਦੇ ਨੇ ਨਾ, ਜਾਂ ਜਿਹੜੇ ਚਾਹੁੰਦੇ ਨੇ ਕਿ ਲਖੀਮਪੁਰ ਵਾਲਿਆਂ ਨੂੰ ਇਨਸਾਫ ਮਿਲੇ, ਉਹਨਾਂ ਤਮਾਮ ਲੋਕਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਭਰਾਵੋ ਕਿ 2 ਦਿਨਾਂ ਦੇ ਵਿੱਚ ਵਿੱਚ ਅੱਜ 17 ਤਰੀਕ ਹੋ ਗਈ, 18 ਤੇ 19 ਆਪਣੇ ਕੋਲ ਹੈ। 18, 19, 20 ਤੱਕ ਜਾਂਦੇ ਜਾਂਦੇ ਆਓ ਤਕੜੇ ਹੋ ਕੇ ਪੂਰੀ ਤਾਕਤ ਦੇ ਨਾਲ ਇਹਨਾਂ ਮੋਰਚਿਆਂ ਨੂੰ ਭਰੀਏ, ਤਾਂ ਕਿ ਸਰਕਾਰ ਨੂੰ ਸੋਚਣ ਲਈ ਮਜਬੂਰ ਕਰੀਏ ਕਿ ਕਿਸਾਨਾਂ ਦੇ ਮਸਲੇ ਦਾ ਹੱਲ ਕਰੇ। ਕਿਉਂ ਮੈਂ ਕਹਿ ਰਿਹਾ ਗੱਲ ਇਹ ਕਿ ਦੋਸਤੋ, ਇੱਕ ਪਾਸੇ ਉਸੇ ਦਿਨ ਦਾ ਸੁਪਰੀਮ ਕੋਰਟ ਨੇ ਕਿਹਾ ਕਿ ਭਾਈ ਤੁਹਾਡਾ ਤੇ ਕਿਸਾਨਾਂ ਦੇ ਵਿੱਚ ਵਿਸ਼ਵਾਸ ਪਤਲਾ ਪੈ ਗਿਆ, ਤੁਸੀਂ ਕੋਈ ਮੀਡੀਏਟਰ ਵਿੱਚ ਪਾ ਕੇ ਕਿਸਾਨਾਂ ਨਾਲ ਗੱਲਬਾਤ ਚਲਾਓ, ਗੱਲਬਾਤ ਕਰੋ। ਲੇਕਿਨ ਅੱਜ ਤੱਕ ਉਦੋਂ ਤੋਂ ਲੈ ਕੇ ਸਰਕਾਰ ਨੇ ਕਿਸੇ ਤਰ੍ਹਾਂ ਦੀ ਕਿਸਾਨਾਂ ਨਾਲ ਗੱਲ ਕਰਨ ਦੀ ਲੋੜ ਨਹੀਂ ਸਮਝੀ। ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਰਕਾਰ ਦੇ ਮਨਸ਼ੇ, ਸਰਕਾਰ ਦੇ ਇਰਾਦੇ ਠੀਕ ਨਹੀਂ ਹੈ, ਪਾਕ ਨਹੀਂ ਹੈ। ਸੋ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਇਰਾਦਿਆਂ ਦਾ ਮੁਕਾਬਲਾ ਕਰਨ ਦੇ ਲਈ ਆਓ ਇਹਨਾਂ ਮੋਰਚਿਆਂ ਨੂੰ ਹੋਰ ਪੂਰੀ ਤਾਕਤ ਦੇ ਨਾਲ ਤਕੜੇ ਕਰੀਏ ਔਰ ਇਹਨਾਂ ਮੋਰਚਿਆਂ ਨੂੰ ਜਚਾ ਕੇ ਜਿੱਤ ਤੱਕ ਲੈ ਕੇ ਜਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।